20 kg ਹਾਜ਼ਰ ਕਰਕੇ ਵੀ ਦੇ ਦਾਂਗੇ ਕਿਸੇ ਭਰਾ ਨੇ ਤਿਆਰ ਲੈਣਾ, ਤੇ ਜੇ ਕਿਸੇ ਸੱਜਣ ਨੇ ਅੱਜ ਲਿਜਾਣੀ ਆ ਤਾਂ ਅੱਜ ਬਾਈ ਕਹਿੰਦਾ ਉਦਾਂ ਦੇ ਰੇਟ 'ਚ ਦੇ ਦਾਂਗੇ।
ਜੀ।
14 kg ਦੁੱਧ ਡੰਗ ਤੋਂ ਡੰਗ ਚਵਾ ਕੇ ਦੇ ਦਾਂਗੇ।
ਹਾਂਜੀ।
ਤੇ 1 ਕਿਲੋ ਘਿਓ।
ਹਾਂਜੀ।
ਲੈ ਸੱਜਣੋ, ਪਿੰਡ ਰਾਈਆ, ਤਹਿਸੀਲ ਸਾਬੋ ਕੀ ਤਲਵੰਡੀ ਤੇ ਜ਼ਿਲ੍ਹਾ ਰਹੂਗਾ ਬਠਿੰਡਾ। ਦੋ ਪਸ਼ੂ ਦਿਖਾ ਦਾਂਗੇ ਬਾਈ ਕੋਲੇ। ਇੱਕ ਤਾਂ ਮੱਝ ਦਿਖਾ ਦਾਂਗੇ 20 ਪਲੱਸ ਵਾਲੀ, ਨਾਲ ਬੂਰੀ ਕੱਟੀ, ਤੇ ਇੱਕ ਮੰਨ ਲਓ ਤੁਹਾਨੂੰ ਆ ਤਿਆਰ ਦੁੱਧ ਵਾਲੀ ਮੱਝ ਦਿਖਾ ਦਾਂਗੇ। ਇਹ 'ਚ ਖਾਸੀਅਤਾਂ ਕਈ ਆ ਗਈਆਂ। ਬਾਈ ਕਹਿੰਦਾ 1 ਕਿਲੋ ਦਾ ਘਿਓ ਦੀ ਗਾਰੰਟੀ ਰਹੂਗੀ ਇਹਦੀ, ਨਾਲ ਇਹਦੇ ਆ ਗਿਆ ਮੇਲ ਕਾਫ, ਤੇ 14 ਕੁ ਕਿਲੋ ਦੁੱਧ ਬਾਈ ਕਹਿੰਦਾ ਇਹਦੇ ਕੋਲ ਕੰਡੇ ਦਾ ਤਿਆਰ ਰਹੂਗਾ। ਟੋਟਲ ਦੋ ਨਗ ਦਿਖਾ ਦਾਂਗੇ, ਇੱਕ ਬਿਲਕੁਲ ਤਾਜੀ ਸੂਈ, ਤੇ ਬਾਕੀ ਗੱਲਬਾਤ ਤੁਹਾਡੀ ਬਾਈ ਨਾਲ ਕਰਾ ਦੂੰਗਾ। ਬਾਰਡਰ ਦੇ ਮੰਨ ਲਓ ਵੀ ਬਿਲਕੁਲ ਨਾਲ ਨਾਲ ਆਪਾਂ ਫੱਗੂ ਮੰਡੀ ਆ ਜਿਹੜੀ ਬਿਲਕੁਲ ਨਾਲ ਆ ਗਈ ਬਾਈ ਨੂੰ, ਪੰਜਾਬ ਤੇ ਹਰਿਆਣੇ ਦਾ ਬਾਰਡਰ ਆ ਗਿਆ। ਬਾਕੀ ਡਿਟੇਲ ਬਾਈ ਦੱਸ ਦੂਗਾ। ਆ ਜਾਓ ਬਾਈ ਉਰਲੇ ਬੰਨੇ। ਹੋਰ ਕੀ ਹਾਲ ਹੈ ਜੀ?
ਵਧੀਆ ਜੀ।
ਚੜ੍ਹਦੀ ਕਲਾ?
ਚੜ੍ਹਦੀ ਕਲਾ।
ਨਾਮ ਤੇ ਫੋਨ ਨੰਬਰ ਦੱਸ ਦਿਓ ਜੀ।
ਨਾਮ ਆਪਣਾ ਹਰਪ੍ਰੀਤ, ਪਿੰਡ ਰਾਈਆ, ਜ਼ਿਲ੍ਹਾ ਬਠਿੰਡਾ, ਮੋਬਾਈਲ ਨੰਬਰ 8307902495।
024 95।
95। ਹਾਂਜੀ।
ਤੇ ਇੱਕ ਤਾਂ ਹੈਗੀ ਤਿਆਰ ਦੁੱਧ ਵਾਲੀ ਬਾਈ, ਤੇ ਇੱਕ ਮੈਂ ਕਹੂੰਗਾ ਤਾਜੀ ਹੈ, ਹਨਾ?
ਹਾਂਜੀ। ਹਾਂਜੀ।
ਸ਼ੁਰੂਆਤ ਇਸੇ ਤੋਂ ਕਰ ਲਈਏ ਫਿਰ।
ਹਾਂਜੀ।
ਆ ਮਾਰ ਦੇ ਲੱਭੀ ਕੈਮਰਾ ਇੱਕ ਵਾਰੀ ਇਹਦੇ ਬੱਚੇ ਤੇ ਵੀ ਮਾਰਦੀ ਕੈਮਰਾ। ਬੱਚਾ ਕੀ ਹੈਗਾ ਜੀ ਨਾਲ ਇਹਦੇ?
ਬੱਚਾ ਕੱਟਾ ਜੀ।
ਨਾਲ ਕੱਟਾ। ਦੁੱਧ ਬਾਈ ਤਿਆਰ ਕਿੰਨਾ ਇਹਦੇ ਕੋਲ ਅੱਜ?
ਦੁੱਧ ਬਾਈ ਤਿਆਰ 14 ਕਿਲੋ ਹੈ।
ਤੋਲਣ ਵਾਲਾ?
ਹਾਂਜੀ।
ਟਾਈਮ ਤੋਂ ਟਾਈਮ?
ਕੰਡੇ ਵਾਲਾ, ਹਾਂਜੀ।
ਤੇ ਜਿਵੇਂ ਤੂੰ ਦੱਸਦਾ ਸੀ ਵੀ ਘਿਓ ਕਿੰਨਾ ਕਰਦਾ ਜੀ 1 ਕਿਲੋ।
ਘਿਓ 1 ਕਿਲੋ ਬਾਈ। ਹਾਂਜੀ।
ਤਸੱਲੀ ਕਰਾ ਦਾਂਗੇ ਵੀਰੇ, ਘਿਓ ਕੋ ਜਮਾ ਕੇ ਜਮਾ।
ਤਸੱਲੀ ਜਮਾਂ ਜੀ, ਤਸੱਲੀ। ਹਾਂਜੀ ਹਾਂਜੀ।
ਠੀਕ ਹੈ ਗੱਲ। ਸੂਆ ਕਿਹੜਾ ਰਹੂਗੀ ਜੀ?
ਸੂਆ ਜੀ ਤੀਜਾ ਇਹ।
ਤੋਰ ਦੋ ਜੀ ਖੋਲ ਕੇ। ਤੇ ਬਾਕੀ ਸੱਜਣੋ ਇੱਥੋਂ ਨਾ ਤੁਰਦੀ ਦੀ ਜੱਜਮੈਂਟ ਕਰ ਸਕਦੇ ਹੋ। ਸੂਆ ਆ ਗਈ ਤੀਜਾ ਤੇ 14 ਕਿਲੋ ਦੁੱਧ ਬਾਈ ਕਹਿੰਦਾ ਨਾ ਕੰਡੇ ਵਾਲੇ ਇਹਦੇ ਕੋਲ ਹਾਜ਼ਰ ਆ ਗਿਆ। ਤੇ ਚਵਾਈ ਦੀ ਕਿੱਦਾਂ ਰਹੂਗੀ ਬਾਈ? ਐਨੂੰ ਘੁਮਾ ਦੋ ਥੋੜੀ ਪੋਲੀ ਜਮਾ, ਛੜਲਾ ਛਿੱਟਾ ਟੈਟ ਫੈਟ।
ਚਵਾਈ ਜੀ ਪੂਰੀ ਵਧੀਆ ਜੀ, ਠੰਡੀ ਸੀਲ। ਹਾਂਜੀ। ਉਹਦੀ ਆਪਣੀ ਜ਼ਿੰਮੇਵਾਰੀ ਹੈ ਜੀ।
ਠੀਕ ਹੈ ਗੱਲ। ਉਹ ਚੀਜ਼ ਦੀ ਬਾਈ ਕਹਿੰਦਾ ਗਾਰੰਟੀ ਰਹੂ, ਛੜਲਾ ਛਿੱਟਾ ਟੈਟ ਫੈਟ। ਆ ਗੇਟ ਵਾਲੇ ਬੰਨੇ ਲੈ ਚੱਲ ਬਾਈ, ਕੇਰਾਂ ਹੋਰ ਘੁਮਾ ਦੇ। ਥਣ ਵੱਧ ਘੱਟ ਕੋਈ?
ਉਹਦੀ ਵੀ ਗਾਰੰਟੀ ਜੀ ਆਪਣੀ।
100 ਦੀ 100 ਰਹੂਗੀ।
100 ਦੀ 100 ਹੈ ਜੀ।
14 ਕਿਲੋ ਦੁੱਧ ਡੰਗ ਤੋਂ ਡੰਗ ਚਵਾ ਕੇ ਦੇ ਦਾਂਗੇ ਤੇ 1 ਕਿਲੋ ਘਿਓ।
ਹਾਂਜੀ। ਹਾਂਜੀ।
ਚਵਾਈ ਦੀ ਨਰਮ ਆ ਤੇ ਦੁੱਧ ਇਹ ਮੰਨ ਲਓ ਘਿਓ ਕਿਉਂਕਿ ਉਸੇ ਮੱਝ ਦੀ ਆਊਗਾ ਬਾਈ ਜਿਹਦਾ ਦੁੱਧ ਮੈਂ ਕਹੂੰਗਾ ਗਾੜਾ ਰਹੂਗਾ ਪੂਰਾ ਫੁੱਲ ਆ, ਤੇ ਲੰਬਾਈ ਰਹੂਗੀ ਪੂਰੀ ਫੁੱਲ, ਹਾਈਟ ਮੀਡੀਅਮ ਆ। ਚਵਾਈ ਵਾਲੇ ਮਾਮਲੇ 'ਚ ਤਾਂ ਬਾਈ ਕਹਿੰਦਾ ਹੱਥ ਲਾਉਣ ਦੀ ਲੋੜ ਨਹੀਂ ਆ, ਇਦਾਂ ਦੀ ਚਵਾਈ ਆ ਇਹਦੀ, ਕਿਉਂਕਿ ਏਰੀਆ ਬਾਰਡਰ ਏਰੀਆ ਆ ਗਿਆ। ਪਸ਼ੂ ਤੁਹਾਨੂੰ ਬਹੁਤ ਕਮਾਲ ਦਾ ਇਸ ਏਰੀਏ 'ਚ। ਫੱਗੂ ਮੰਡੀ ਕਿੰਨੀ ਕੁ ਦੂਰ ਰਹਿੰਦਾ ਜੀ ਉਰੋਂ?
ਇੱਥੋਂ 4 ਕਿਲੋਮੀਟਰ ਹੈ ਜੀ।
ਹਰਿਆਣਾ ਤਕਰੀਬਨ 3-4 ਮੀਲ ਹੀ ਆ, ਲਾਸਟ ਪਿੰਡ ਹੀ ਆ ਗਿਆ ਪੰਜਾਬ ਦਾ ਨਾ।
ਹਾਂ, 3-4 ਕਿਲੋ। ਹਾਂਜੀ।
ਆ ਲੈ ਚਲੋ, ਐ ਨੂੰ ਲੈ ਚਲੋ। ਤੇ ਟਾਈਮ ਤੋਂ ਟਾਈਮ 14 ਕਿਲੋ ਬਾਈ ਕਹਿੰਦਾ ਤਲਾ ਕੇ ਦੇ ਦਾਂਗੇ। ਮੈਲੇ ਮੂਲੇ ਚੱਲ ਗਈ ਬਾਈ?
ਹਾਂਜੀ।
ਕਿੰਨੇ ਕੁ ਦਿਨ ਦਾ ਸੂਆ ਹੋ ਗਿਆ ਇਹਦਾ?
ਇਹਦਾ 20 ਕੁ ਦਿਨਾਂ ਦਾ ਸੂਆ ਜੀ।
20 ਦਿਨ ਦਾ।
ਹਾਂਜੀ।
ਤੇ ਘਰ ਦੀ ਆ ਮੱਝ ਆਪਣੀ ਇਹ?
ਹਾਂਜੀ, ਆਹ ਘਰ ਦੀ ਮੱਝ ਹੈ ਜੀ ਆਪਣੀ।
ਠੀਕ ਹੈ ਗੱਲ। ਬਾਡੀ ਬੂਡੀ ਦਾ ਅਸਲ ਆ ਗਈ ਪੂਰੀ। ਤੇ ਬਾਈ ਰੇਟ ਕੀ ਰਹੂਗਾ ਇਹਦਾ ਲੈਣ ਦੇਣ ਵਾਲਾ?
ਬਈ ਰੇਟ 1.40 ਕਰਦੇ ਆ, 1.30 ਚ ਦੇ ਦਾਂਗੇ।
1 ਲੱਖ ਤੇ 30,000 ਦੀ ਜੈਸ ਨੋ ਜੀ ਰਹੂਗੀ, ਹਨਾ?
30,000 ਚ ਬਾਈ। ਹਾਂਜੀ।
ਤੇ ਦੁੱਧ ਉਹੀ ਗੱਲ ਆ ਵੀ ਟਾਈਮ ਤੋਂ ਟਾਈਮ ਉਹਦੀ ਆਪਾਂ ਤਸੱਲੀ ਕਰਾ ਦਾਂਗੇ।
ਟਾਈਮ ਤੋਂ ਟਾਈਮ ਕਿੰਨੇ ਟਾਈਮ ਮਰਜ਼ੀ ਧਾਰ ਕੱਢ ਲਓ ਬਾਈ ਦੀ।
ਕੋਈ ਬੰਦਾ ਬਾਈ ਕਹਿੰਦਾ ਇੱਕ ਟਾਈਮ ਚੋਲੇ, ਦੋ ਟਾਈਮ ਚੋਲੋ, ਚਾਰ ਚੋਲੋ, ਉਹ ਚੀਜ਼ ਦੀ ਪੂਰੀ ਤਸੱਲੀ ਰਹੂਗੀ। ਤੇ ਬਾਕੀ ਬਾਡੀ ਕਮਾਲ ਦੀ ਰੱਖਦੀ ਆ ਪਛਾਣ ਤੋਂ, ਚੜਾਈ ਵੀ ਚੰਗੀ ਆ ਤੇ ਲੈਂਥ ਬਹੁਤ ਆ ਗਈ ਮੱਝ ਦੀ ਕਹ ਲਈਏ, ਲੰਬਾਈ ਪੂਰੀ ਫੁੱਲ ਆ ਗਈ। ਤੇ ਦੁੱਧ ਵੱਧ ਘੱਟ ਤਾਂ ਨਹੀਂ ਕਿਸੇ ਥਣ ਚ ਬਾਈ?
ਨਹੀਂ ਬਾਈ।
ਇਹ ਪਾਸਾ 19 ਵੀ ਰੱਖਦੀ ਆ ਇੱਧਰਲਾ।
ਥੋੜਾ ਜਿਹਾ ਕਰਦੀ ਹੈ ਜੀ ਇਹ।
ਠੀਕ ਹੈ ਗੱਲ, ਉਦਾਂ ਦੁੱਧ ਪੂਰਾ?
ਦੁੱਧ ਪੂਰਾ ਜੀ।
ਠੀਕ ਹੈ ਗੱਲ। ਇਹ ਬਾਈ ਕਹਿੰਦਾ ਹੋ ਜੂਗੀ 1,30,000 ਦੀ। ਤੇ 2 ਨੰਬਰ ਤੇ ਆ ਜਾ ਲੱਭੀ, ਇੱਧਰਲੇ ਬੰਨੇ ਕਰਾ ਦੇ ਤਸੱਲੀ। ਇਹਦੇ ਨਾਲ ਤਾਂ ਬੂਰੀ ਕੱਟੀ ਆ ਤੇ ਲੇਵਾ ਬਾਲਾ ਅਸਲ ਆ। ਇਹ ਆਪਾਂ ਲਈ ਵੀ ਆ ਬਾਈ?
ਹਾਂਜੀ, ਇਹ ਆਪਣੇ ਲਈ ਹੈ।
ਇਹ ਕਿੱਥੋਂ ਆਈ ਆ ਮੱਝ?
ਇਹ ਹਰਿਆਣੇ ਦੇ ਰਾਜਲੀ ਪਿੰਡ ਤੋਂ ਆਈ ਹੈ ਜੀ।
ਰਾਜਲੀ ਤੋਂ। ਉਹ ਥੋੜੀ ਜਿਹੀ ਮੈਂ ਕਹੂੰਗਾ ਅੰਦਰ ਖੜੀ ਆਈ ਆ ਨਾ, ਰੰਗ ਥੋੜਾ ਕਹਿ ਲਈਏ ਫੇਟ ਜਾ ਹੋ ਰਿਹਾ।
ਹਾਂਜੀ। ਹਾਂਜੀ। ਹਾਂਜੀ।
ਧੁੱਪੇ ਧਾਪੇ ਬੰਨ ਕੇ ਮੰਨ ਲਓ ਜੈਡ ਬਲੈਕ ਹੋ ਜੂ। ਉਹ ਹੈਗੀ ਮੇਰਾ ਖਿਆਲ ਆ ਪੂੰਝੜ ਤੱਕ ਜੈਡ ਬਲੈਕ ਹੀ ਆ। ਇਹ ਕਦੋਂ ਸੂਈ ਆ ਬਾਈ?
ਹਾਂਜੀ। ਇਹ ਆਪਣੇ ਅੱਜ ਹੀ ਸੁਬਾਹ ਸੂਈ ਹੈ ਜੀ 6 ਵਜੇ।
ਜੇਰ ਜੂਰ ਵਾਲਾ ਕੰਮ ਡਨ ਹੈ?
ਹਾਂਜੀ।
ਲੇਵਾ ਤਾਂ ਕਹਿ ਸਕਦੇ ਆ ਯਾਰ ਪਾਂਡੀ ਆ ਨਾ, ਥੱਬੇ ਵਾਲਾ ਕਹਿ ਲੈਂਦੇ ਨੇ ਕਈ ਭਰਾ, ਅੱਡੋ ਅੱਡ ਏਰੀਏ ਦੀ ਬੋਲੀ ਹੋ ਜਾਂਦੀ ਆ।
ਹਾਂਜੀ। ਹਾਂਜੀ ਬਾਈ।
ਤੇ ਬੱਚਾ ਕੀ ਆ ਗਿਆ ਨਾਲ ਇਹਦੇ ਬਾਈ?
ਬੱਚਾ ਜੀ ਕੱਟੀ ਇਹਦੇ ਮਗਰ।
ਨਾਲ ਕੱਟੀ। ਕੱਟੀ ਮੇਰਾ ਖਿਆਲ ਆ ਬੂਰੀ ਆ ਨਾ।
ਹਾਂਜੀ। ਹਾਂਜੀ ਬਾਈ।
ਆ ਕੱਟੀ ਮਤਲਬ ਬੂਰੀ ਆ ਗਈ ਲੱਭੀ, ਆਰਡਰ ਤੇ ਮਾਰਦੀ ਕੈਮਰਾ ਇੱਕ ਵਾਰੀ। ਇਹ ਮੰਨ ਲਓ ਵੀ ਜਿੱਦਾਂ ਦੇ ਇਹਦੇ ਸੀਮਨ ਲਾ ਦੋਗੇ ਉਦਾਂ ਦੀ ਮੱਝ ਬੱਚਾ ਦੇ ਦੂਗੀ, ਉਦਾਂ ਮੋਹਰਾ ਚ ਆਊਗੀ ਜੈਡ ਬਲੈਕ, ਕਿਉਂਕਿ ਕਲਰ ਤੁਹਾਨੂੰ ਥੋੜਾ ਅੰਦਰ ਖੜੀ ਹੋਣ ਕਰਕੇ ਆ। ਬਾਈ ਚਬਾਈ ਦੀ ਕਿਵੇਂ ਰਹਿਣੀ ਆ?
ਚਵਾਈ ਜੀ ਬਹੁਤ ਵਧੀਆ ਜੀ।
ਪੋਲੀ ਜਮਾ?
ਹਾਂਜੀ।
ਸੂਆ ਕਿਹੜਾ ਇਹਦਾ?
ਸੂਆ ਜੀ ਇਹ ਚੌਥੇ ਸੂਏ ਸੂਈ ਹੈ।
ਚੌਥੇ?
ਹਾਂਜੀ।
ਨਹੀਂ ਤਾਂ ਮੈਂ ਵਪਾਰੀ ਕੋਲ ਤਾਂ ਦੂਜਾ ਤੀਜੀ ਰਹਿੰਦੀ ਐ, ਵਪਾਰੀ ਕੋਲ ਨਹੀਂ ਟੱਪਦੀ ਦੂਜੇ ਤੀਜੇ ਤੋਂ ਜ਼ਿਆਦੇ, ਚਾਹੇ ਮੱਝ 10ਵੇਂ ਸੂਏ ਹੋ ਰਹੀ ਹੋਵੇ।
ਹਾਂਜੀ। ਨਹੀਂ ਟੱਪਦੀ ਜੀ। ਹਾਂਜੀ।
ਜਾਣਕਾਰੀ ਬਾਈ ਕਹਿੰਦਾ ਜੈਨੂਅਨ ਦੇਣੀ ਆ। ਤੇ ਕੱਟੀ ਤੇ ਜ਼ਰੂਰ ਮਾਰਨੀ ਲੱਭੀ ਕੈਮਰਾ। ਇਹਦਾ ਤਾਂ ਨਹੀਂ ਦੱਸਿਆ ਕਿਹੜੇ ਟੀਕੇ ਦੀ ਆ ਬਾਈ?
ਨਾ, ਇਹ ਨਹੀਂ ਦੱਸਿਆ ਬਾਈ।
ਠੀਕ ਆ ਗੱਲ, ਤੋਰ ਦੋ ਜੀ ਖੋਲ ਕੇ। ਤੇ ਬਾਕੀ ਸੱਜਣੋ ਇੱਥੋਂ ਤੁਰਦੀ ਦੀ ਜੱਜਮੈਂਟ ਕਰ ਸਕਦੇ ਹੋ। ਚਬਾਈ ਦੀ ਬਾਈ ਕਹਿੰਦਾ 100 ਦੀ 100 ਰਹਿਣ ਵਾਲੀ ਆ। ਤੇ ਅੱਜ ਸੁਬਹ ਹੀ ਇਹ ਤਾਜੀ ਸੂਈ ਆ ਬਿਲਕੁਲ, ਜੇਰ ਵਾਲਾ ਕੰਮ ਓਕੇ ਆ। ਨਾਲ ਆ ਗਈ ਬੂਰੀ ਕੱਟੀ। ਇਹ ਬਾਈ ਕਹਿੰਦਾ ਆਪਾਂ ਖਰੀਦੀ ਆ ਹਿਸਾਰ ਦੇ ਰਾਜਲੀ ਪਿੰਡ ਤੋਂ ਲਈ ਆ। ਤੇ ਕੁਆਲਿਟੀ ਤੁਹਾਡੇ ਸਾਹਮਣੇ ਆ। ਬਾਈ ਕਿੰਨੇ ਕੁ ਦੁੱਧ ਦੀ ਰਿਪੋਰਟ ਤੇ ਆਈ ਆ ਇਹ?
ਇਹ ਜੀ 20 ਲੀਟਰ ਦੇ ਦੁੱਧ ਦੀ ਪੂਰੀ ਰਿਪੋਰਟ ਆਪਣੇ ਕੋਲ ਇਹਦੀ।
ਓਕੇ ਓਕੇ, ਥੋੜਾ ਟਕਾਈ ਨਾਲ ਲੈ ਚਲੋ। 20 ਕਿਲੋ ਦੁੱਧ ਦੀ ਬਾਈ ਕਹਿੰਦਾ ਗਾਰੰਟੀ ਤੇ ਆਈ ਆ। ਤੇ ਅੱਗੇ ਮੈਂ ਕਹੂੰਗਾ ਜਿਹੜਾ ਸੱਜਣ ਲੈ ਜਾਊਗਾ ਉਹਦੀ ਕੇਅਰ ਤੇ ਡਿਪੈਂਡ ਰਹਿੰਦਾ ਵੀ ਤੁਸੀਂ ਮੱਝ ਦੀ ਸਾਂਭ ਸੰਭਾਲ ਕਿੱਦਾਂ ਦੀ ਕਰਦੇ ਹੋ ਹਨਾ।
ਹਾਂਜੀ।
ਲੇਵਾ ਇਹ ਕਹੂੰਗਾ ਵੀ ਪੂਰੀ ਚੜਾਈ ਵਾਲਾ ਆ ਗਿਆ, ਉੱਤੋਂ ਲਾ ਕੇ ਥੱਲੇ ਤੱਕ, ਕੱਦ ਵੀ ਚੰਗਾ, ਚੜਾਈ ਵੀ ਚੰਗੀ। ਤੇ ਚਬਾਈ ਦੇ ਤਾਂ ਬਿਨਾਂ ਸ਼ੱਕ ਬਾਈ ਹੱਥ ਲਾਉਣ ਦੀ ਲੋੜ ਤਾਂ ਨਹੀਂ ਪੈਣੀ ਕਿਸੇ ਭਰਾ ਨੂੰ, ਜਮੀ ਨਰਮ ਰਹਿਣੀ ਆ।
ਹਾਂਜੀ। ਹਾਂਜੀ ਬਾਈ। ਹਾਂਜੀ।
ਤੇ ਜੇ ਕੋਈ ਸੱਜਣ ਬਾਈ ਆਪਾਂ ਨੂੰ ਕਹਦੇ 20 ਤਿਆਰ ਕਰਕੇ ਫਿਰ ਉਦਾਂ ਨਾ ਹੋ ਜੂ ਰੇਟ?
ਹਾਂ, ਉਹ ਵੀ ਹੋ ਜੂਗਾ ਜੀ।
ਠੀਕ ਆ ਗੱਲ, ਮਤਲਬ ਮਾਣ ਵਾਲੀ ਚੀਜ਼ ਹੀ ਆ ਵੀ 20 ਤਿਆਰ ਵੀ ਕਰਕੇ ਦੇ ਦਾਂਗੇ, ਬੌਲੇ 'ਚ ਤਾਂ ਅੱਜ ਦੇ ਹੀ ਦੇਵਾਂਗੇ ਜਿਹੜਾ ਭਰਾ ਅੱਜ ਲਊਗਾ, ਕੱਟੀ ਵੀ ਦੇ ਦਾਂਗੇ ਨਾਲ ਹੀ।
ਹਾਂਜੀ ਬਾਈ। ਹਾਂਜੀ ਬਾਈ। ਹਾਂਜੀ ਹਾਂਜੀ। ਜਿਹੜਾ ਹਾਂ ਬਾਈ ਜੀ।
ਕਿਤੇ ਮਾਂ ਬੱਚੇ ਦਾ ਦਿਲ ਆ ਗਿਆ ਹੋਵੇ ਵੀ ਬੂਰੀ ਕੱਟੀ ਰੱਖ ਲਾਣੇ ਆ, ਆ ਕੱਟੀ ਨਾਲ ਹੀ ਆਊਗੀ। ਮਤਲਬ ਇਹ ਥੋੜਾ ਤੁਹਾਨੂੰ ਪਤਾ ਫਨ ਸ਼ਨ ਵੀ ਚਾਹੀਦਾ ਵੀਡੀਓ 'ਚ। ਕੱਟੀ ਕਰਾ ਲੱਭੀ ਇੱਕ ਵਾਰੀ ਚੈੱਕ, ਇੱਥੋਂ ਕਰਾ ਦੇ ਚੈੱਕ ਸਮਾਰ ਕੇ। ਤਕਰੀਬਨ ਮੇਰਾ ਖਿਆਲ ਆ ਇੱਕ ਰੰਗ ਦੀ ਬੂਰੀ ਆ ਗਈ ਆ, ਮੱਥੇ ਬੱਲ ਬੁੱਲ ਵੀ ਨਹੀਂ ਕਿਤੇ ਦਿਖਦਾ ਕੱਟੀ ਦੇ, ਇੱਕ ਰੰਗ ਦੀ ਬੂਰੀ।
ਹਾਂਜੀ ਬਾਈ।
ਤਕਰੀਬਨ ਹਰਿਆਣੇ 'ਚ ਜ਼ਿਆਦਾਤਰ ਬੂਰੇ ਰਾਂਝੇ ਦੇ ਯੂਜ਼ ਹੁੰਦਾ ਸੀ ਕਿਉਂਕਿ ਬੂਰਾ ਰਾਂਝਾ ਚੰਗੇ ਰਿਕਾਰਡ ਵਾਲਾ। ਤੇ ਬਾਕੀ ਮੱਝ ਦੀ ਕੁਆਲਿਟੀ ਦਾ 100 ਦਾ 100 ਰਹੂਗੀ। ਪੂਛ ਫੜੀ ਬਾਈ ਮਾੜੀ ਜਿਹੀ, ਮਾੜੀ ਜਿਹੀ ਪੂਛ ਫੜ ਲਿਓ, ਇੱਥੋਂ ਆਰਡਰ ਕਰਾ ਦੀ ਲੱਭੀ ਚੈੱਕ, ਇਹ ਇੱਥੋਂ ਮਾਰਦੀ ਕੈਮਰਾ। ਲੇਵਾ ਤਾਂ ਉਹੀ ਗੱਲ ਆ, ਪੌੜੀ ਵਾਲਾ ਕੰਮ ਹੀ ਆ, ਅੱਗੇ ਵੀ ਫੁੱਲ ਰੱਖਦੀ ਆ, ਪਛਾਣ ਵਾਲੇ ਪੱਖ ਤੋਂ ਵੀ ਪੂਰਾ ਰਹੂਗਾ। ਤੇ ਬਾਈ ਰੇਟ ਇਹਦਾ ਫਿਰ?
ਰੇਟ ਇਹਦਾ ਫੋਨ ਤੇ ਕਰ ਲਾਂਗੇ ਬਾਈ।
ਠੀਕ ਆ ਗੱਲ, ਰਹੂ ਕੁਆਲਿਟੀ ਦੇ ਹਿਸਾਬ ਨਾਲ ਹਨਾ।
ਹਾਂਜੀ।
ਆ ਜਿਆਦੇ ਥੋੜੇ ਪੈਸਿਆਂ ਨਾਲ ਭਰਾ ਫੋਨ ਨਾ ਲਾਇਓ। ਕੇਰਾਂ ਹੋਰ ਘੁਮਾ ਦੇ ਬਾਈ ਖੋਲ ਕੇ। ਲੈ ਸੱਜਣੋ, ਇੱਕ ਵਾਰੀ ਤੋਰ ਕੇ ਦੁਬਾਰਾ ਫੇਰ ਦਿਖਾ ਦਿੰਦੇ, ਕਿਉਂਕਿ ਥੋੜਾ ਜਿਹਾ ਤਾਜੀ ਸੂਣ ਕਰਕੇ ਬੱਚੇ ਦਾ ਜ਼ਿਆਦਾ ਕਰਦੀ ਆ, ਅਡਰ ਰੱਖਦੀ ਆ ਪੂਰਾ ਅਸਲ। 20 ਕਿਲੋ ਦੁੱਧ ਦੀ ਬਾਈ ਕਹਿੰਦਾ ਰਿਪੋਰਟ ਤੇ ਮੱਝ ਆਈ ਵੀ ਆ, 20 ਕਿਲੋ ਹਾਜ਼ਰ ਕਰਕੇ ਵੀ ਦੇ ਦਾਂਗੇ ਕਿਸੇ ਭਰਾ ਨੇ ਤਿਆਰ ਲੈਣਾ। ਤੇ ਜੇ ਕਿਸੇ ਸੱਜਣ ਨੇ ਅੱਜ ਲਿਜਾਣੀ ਆ ਤਾਂ ਅੱਜ ਬਾਈ ਕਹਿੰਦਾ ਉਦਾਂ ਦੇ ਰੇਟ 'ਚ ਦੇ ਦਾਂਗੇ, ਕਿਉਂਕਿ ਥੋੜਾ ਜਿਹਾ ਤਾਜੀ ਸੂਣ ਕਰਕੇ ਬੱਚੇ ਦਾ ਕਰਦੀ ਆ। ਉਹਦਾ ਕੁਆਲਿਟੀ ਬਹੁਤ ਚੰਗੀ ਰੱਖਦੀ ਆ। ਲੇਵਾ ਇਹ ਮੰਨ ਲਓ ਵੀ ਬਿਲਕੁਲ ਠੋਸ ਹਵਾਨਾ, ਅੱਗੇ ਪਿੱਛੇ ਦਾ ਲੇਵਾ ਰੱਖਦੀ ਆ ਤੇ ਬਾਡੀ ਦੀ ਬਣਤਰ ਤੁਹਾਡੇ ਸਾਹਮਣੇ ਆ। ਖਾਸ ਗੱਲ ਇਹਦੀ ਇਹ ਆ ਵੀ ਇਹਦੇ ਨਾਲ ਬੂਰੀ ਕੱਟੀ ਆ, ਬਹੁਤ ਕਮਾਲ ਦੀ, ਚੰਗੇ ਸੀਮਨ ਦੀ। ਇਹਦਾ ਜਿਹੜਾ ਰੇਟ ਆ, ਇਹਦਾ ਰੇਟ ਬਾਈ ਕਹਿੰਦਾ ਫੋਨ ਤੇ ਹੋ ਜਾਊਗਾ। ਨੰਬਰ ਬੋਲ ਦਿਓ ਜੀ।
ਮੋਬਾਈਲ ਨੰਬਰ ਆਪਣਾ 83079 ਜੀ 02495।
83079 02495।
02495 ਬਾਈ।
ਪਿੰਡ ਆਪਣਾ ਕਿਹੜਾ ਰਹਿ ਜੂਗਾ ਜੀ?
ਰਾਈਆ ਜੀ।
ਪਿੰਡ ਰਾਈਆ, ਨੇੜੇ ਫੱਗੂ ਮੰਡੀ, ਤਹਿਸੀਲ ਰਹੂਗੀ ਸਾਬੋ ਕੀ ਤਲਵੰਡੀ ਤੇ ਜ਼ਿਲ੍ਹਾ ਰਹੂਗਾ ਮੰਨ ਲਓ ਬਠਿੰਡਾ।
ਮਾਰਦਨੀ। ਬਠਿੰਡਾ ਜੀ।
ਤੇ ਸੁਭਾਅ ਦੀ ਚੈੱਕ ਕਰੀ ਜਾਂਦੇ ਤੁਸੀਂ ਵੀ ਕਿੰਨੀ ਕੁ ਠੰਡੀ ਆ, ਖੁੱਲੀ ਬਾਈ ਨੇ ਛੱਡ ਰੱਖੀ ਆ। ਗਾਰੰਟੀ ਵਾਲਾ ਪਸ਼ੂ ਤਾਂ ਨਾ, ਜਿਹੜੇ ਵੀ ਭਰਾ ਨੂੰ ਕੋਈ ਵੀ ਪਸ਼ੂ ਪਸੰਦ ਆਊਗਾ, ਨੇੜੇ ਆ ਕੇ ਤਸੱਲੀ ਕਰਕੇ ਪਾਸ ਕਰਕੇ ਲੈ ਜਿਓ। ਧੰਨਵਾਦ ਜੀ।